ਹਾਂਜੀ, ਲਓ ਵੀ ਮਿੱਤਰੋ, ਇੱਕੋ ਘਰੇ ਖੇਤੀਬਾੜੀ ਸੰਦਾਂ ਦਾ ਫਿਰ ਤੋਂ ਮੇਲਾ ਲੱਗ ਗਿਆ ਬਾਈ ਜੀ। ਏਰੀਆ ਫਰੀਦਕੋਟ ਆ, ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਣਾਹਠ। ਬਾਈ ਜੀ, ਵੀਰ ਕੋਲੇ ਕਾਫੀ ਸੰਦ ਸੇਲ ਨੇ। ਰੂਟਾਵੀਟਰ ਬਾਰੇ ਗੱਲਬਾਤ ਕਰਦੇ ਆ ਬਾਈ ਜੀ। ਪਹਿਲਾਂ ਤਾਂ ਆਪਾਂ ਸ਼ਕਤੀਮਾਨ ਕੰਪਨੀ ਦਾ ਰੂਟਾਵੀਟਰ ਆ ਬਾਈ ਜੀ, ਵਧੀਆ ਹਾਲਤ ਪਈ ਆ, ਰੇਟ ਸਿਰਫ ਹੀ ਅਠਤਾਲੀ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਹੋ ਜਾਊਗਾ ਬਾਈ ਜੀ। ਤਵੀਆਂ ਬਾਰੇ ਗੱਲ ਕਰੀਏ ਤਾਂ ਬਾਈ ਜੀ, ਵਧੀਆ ਕੰਡੀਸ਼ਨ ਦੀਆਂ ਤਵੀਆਂ ਪਈਆਂ, ਪੂਰੇ ਵਧੀਆ ਨਰੋਈਆਂ ਹੱਬਾਂ ਲੱਗੀਆਂ ਬਾਈ ਜੀ। ਜੇਕਰ ਗੱਲ ਕਰੀਏ ਤਾਂ ਬਾਈ ਕਿੰਨੀਆਂ ਤਵੀਆਂ, ਤਾਂ ਬਾਈ ਜੀ ਇਹ ਅਠਾਰਾਂ ਤਵੀਆਂ ਦਾ ਸੈੱਟ ਹੈਗਾ, ਪੂਰਾ ਵਧੀਆ ਨਰੋਆ ਸੈੱਟ ਆ। ਰੇਟ ਇਹਦਾ ਹੈਗਾ ਸਿਰਫ ਹੀ ਬਾਈ ਜੀ, ਯਕੀਨ ਨਹੀਂ ਮੰਨਣਾ ਤੁਸੀਂ, ਸਿਰਫ ਪੈਂਹਠ ਹਜ਼ਾਰ ਤੁਹਾਨੂੰ ਤਵੀਆਂ ਮਿਲ ਜਾਣਗੀਆਂ ਬਾਈ ਜੀ। ਮੌਕੇ ਤੇ ਮਾਣ ਤਾਣ ਚ ਵੀ ਹੋ ਜਾਊਗਾ। ਉਸੇ ਵੀਰ ਕੋਲ ਆ ਮੈਸੀ ਫਰਗੂਸਨ ਬਵੰਜਾ ਪੰਤਾਲੀ ਡੀ I ਬਾਈ ਜੀ। ਸਾਰਾ ਟਰੈਕਟਰ ਐਨ ਸਾਫ਼ ਕੰਡੀਸ਼ਨ ਦਾ ਬਾਈ ਜੀ, ਚੈੱਕ ਕਰੋ ਕੰਡੀਸ਼ਨ ਦਾ ਪਹਿਲਾਂ ਤੁਸੀਂ ਟਰੈਕਟਰ ਦੀ। ਤੇ ਦੋ ਹਜ਼ਾਰ ਸਤਾਈ ਤੱਕ ਟਰੈਕਟਰ ਦੀ ਪਾਸਿੰਗ ਪਈ ਆ ਬਾਈ ਜੀ। ਇੰਜਣ, ਗੇਅਰ, ਲਿਫਟ ਦੀ ਪੂਰੀ ਫੁੱਲ ਗਾਰੰਟੀ ਆ। ਬਾਕੀ ਤੁਸੀਂ ਬਾਈ ਜੀ ਆਪਦੀ ਤਸੱਲੀ ਕਰਨੀ ਆ ਸਾਰੇ ਸੰਦਾਂ ਦੀ, ਆਪਣਾ ਕੰਮ ਸਿਰਫ ਐਡ ਲਾਉਣ ਦਾ ਬਾਈ ਜੀ। ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਟਾਇਰ ਬਾਈ ਜੀ ਕੰਪਨੀ ਦਾ ਟਾਇਰ ਹੈਗੇ, ਵਧੀਆ ਕੰਡੀਸ਼ਨ ਦੇ ਟਾਇਰ ਪਏ ਆ। ਰੇਟ ਹੈਗਾ ਇੱਕ ਲੱਖ ਅਠਾਨਵੇਂ ਹਜ਼ਾਰ ਡਿਮਾਂਡ ਆ ਬਾਈ ਜੀ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਇੱਕ ਬਾਈ ਜੀ ਇਸੇ ਵੀਰ ਕੋਲੇ ਹਲ ਵਿਕਾਊ ਹੈਗੇ, ਗਿਆਰਾਂ ਹਲ ਨੇ ਬਾਈ ਜੀ। ਬਾਕੀ ਤਲਵੰਡੀ ਭਾਈ ਦੇ ਬਣੇ ਹੋਏ ਆ, ਪੂਰੇ ਫੁੱਲ ਨਰੋਏ ਹਲ ਬਣੀ ਹੋਏ ਬਾਈ ਜੀ, ਗਿਆਰਾਂ ਹਲ ਆ। ਰੇਟ ਦੀ ਗੱਲ ਕਰੀਏ ਤੇ ਰੇਟ ਕਹਿੰਦਾ ਵੀਰ ਕਹਿੰਦਾ ਆਪਾਂ ਫੋਨ ਤੇ ਕਰ ਲਾਂਗੇ ਹਲਾਂ ਦਾ, ਤਾਂ ਸਸਤੀ ਦੇਣੇ ਆ, ਬਾਹਲੇ ਜ਼ਿਆਦਾ ਮਹਿੰਗੇ ਨਹੀਂ ਦੇਣੇ ਵੀਰ ਕਹਿੰਦਾ। ਗਿਆਰਾਂ ਹਲ ਆ, ਤਲਵੰਡੀ ਭਾਈ ਦੇ ਬਣੇ ਹੋਏ ਆ ਬਾਈ ਜੀ, ਬਾਕੀ ਰੇਟ ਫੋਨ ਤੇ ਹੋ ਜਾਊਗਾ। ਅੱਗੇ ਗੱਲ ਕਰੀਏ ਤਾਂ ਬਾਈ ਜੀ, ਅੱਗੇ ਗੱਲ ਕਰਦੇ ਹਾਂ ਆਪਾਂ ਸਵਿਫਟ ਡਿਜ਼ਾਇਰ ਬਾਰੇ ਬਾਈ ਜੀ। ਡਿਜ਼ਾਇਰ ਦਾ ਮਾਡਲ ਵਗੈਰਾ ਹੈਗਾ, ਮਾਡਲ ਵੀ ਕਹਿੰਦਾ ਆਪਾਂ ਫੋਨ ਤੇ ਦੱਸ ਦਿਆਂਗੇ। ਪੰਜਾਬ ਨੰਬਰ ਦੀ ਗੱਡੀ ਹੈ ਬਾਈ ਜੀ, B X I ਦਸ, ਸਾਰੀ ਕੰਡੀਸ਼ਨ ਨਵਿਆਂ ਵਰਗੀ ਪਈ ਆ ਬਾਈ ਜੀ। ਦੋ ਹਜ਼ਾਰ ਤੀਹ ਤੱਕ ਪਾਸਿੰਗ ਆ। ਰੇਟ ਇਹਦਾ ਹੈਗਾ ਸਿਰਫ ਹੀ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਗੱਡੀ ਦੀ ਡਿਮਾਂਡ ਆ ਬਾਈ ਜੀ। ਮੌਕੇ ਤੇ ਵੀਰ ਕਹਿੰਦਾ ਆਪਾਂ ਵਧੀਆ ਮਾਣ ਤਾਣ ਕਰਾਂਗੇ। ਇੱਕ ਲੱਖ ਪਚਾਸੀ ਹਜ਼ਾਰ ਰੁਪਈਆ, ਦੋ ਹਜ਼ਾਰ ਤੀਹ ਤੱਕ ਪਾਸਿੰਗ ਆ। ਵਿੱਚੋਂ ਸੀਟਾਂ ਦੇ ਕਵਰ ਵਗੈਰਾ ਵਧੀਆ ਪਿਆ ਬਾਈ ਜੀ। ਬਾਕੀ ਸਾਰੀਆਂ ਚੀਜ਼ਾਂ ਦਾ ਮਾਣ ਤਾਣ ਹੋ ਜਾਊਗਾ, ਆਪਦੀ ਤਸੱਲੀ ਕਰੋ ਬਾਈ ਜੀ।